ਹੋ ਘਰ ਸੀ ਗਰੀਬੀ ਤਾਈਓ ਇੱਥੇ ਆਏ ਆਂ, ਨਾਲੇ ਪਰਿਵਾਰ ਪਿੱਛੇ ਛੱਡ ਆਏ ਆਂ। ਹੋ ਮਿਹਨਤਾਂ ਦੇ ਵਿੱਚ ਪੂਰਾ ਜ਼ੋਰ ਰੱਖਿਆ, ਹੋਏ ਅਜੇ ਮਿਹਨਤਾਂ ਦੇ ਵਿੱਚ ਪੂਰਾ ਜ਼ੋਰ ਰੱਖਿਆ, ਤੇ ਵਿੱਚ ਰਾਹਾਂ ਦੇ ਨਹੀਂ ਅਸੀਂ ਰੁਕੇ ਆਂ ਕਦੇ। ਹੋ ਬਹਿਰੀਨ ਵਿੱਚ ਜਦੋਂ ਦਾ ਹੈ ਪੈਰ ਰੱਖਿਆ, ਤੇ ਖਾਤਿਆਂ ਚੋਂ ਪੈਸੇ ਸਾਡੇ ਮੁੱਕੇ ਨਹੀਂ ਕਦੇ। ਹੋ ਬਹਿਰੀਨ ਵਿੱਚ ਜਦੋਂ ਦਾ ਹੈ ਪੈਰ ਰੱਖਿਆ, ਤੇ ਖਾਤਿਆਂ ਚੋਂ ਪੈਸੇ ਸਾਡੇ ਮੁੱਕੇ ਨਹੀਂ ਕਦੇ। ਬਹਿਰੀਨ ਨਹੀਂ ਜੇ ਭੁੱਲਣਾ ਏ, ਰਹਿਣਾ ਜੇ ਚੇਤੇ, ਤੇ ਸਾਨੂੰ ਐਸ ਟੀ ਐਸ ਕੰਪਨੀ ਨੇ ਸੱਦਿਆ ਇੱਥੇ। ਹੋ ਬਹਿਰੀਨ ਨਹੀਂ ਜੇ ਭੁੱਲਣਾ ਏ, ਰਹਿਣਾ ਜੇ ਚੇਤੇ, ਸਾਨੂੰ ਐਸ ਟੀ ਐਸ ਕੰਪਨੀ ਨੇ ਸੱਦਿਆ ਇੱਥੇ। ਫੈਜ਼ੁੱਲਾ ਚੱਕ ਵਾਲਾ ਪ੍ਰੇਮ ਵੀ ਜੇ ਸੱਚ ਆਖਦਾ, ਫੈਜ਼ੁੱਲਾ ਚੱਕ ਵਾਲਾ ਪ੍ਰੇਮ ਵੀ ਜੇ ਸੱਚ ਆਖਦਾ, ਤੇ ਆਪਣੇ ਵੀ ਕੋਲੋਂ ਨਹੀਂ ਜੇ ਲਾਉਂਦਾ ਏ ਤੁੱਕੇ। ਹੋ ਬਹਿਰੀਨ ਵਿੱਚ ਜਦੋਂ ਦਾ ਹੈ ਪੈਰ ਰੱਖਿਆ, ਤੇ ਖਾਤਿਆਂ ਚੋਂ ਪੈਸੇ ਸਾਡੇ ਮੁੱਕੇ ਨਹੀਂ ਕਦੇ। ਹੋ ਬਹਿਰੀਨ ਵਿੱਚ ਜਦੋਂ ਦਾ ਹੈ ਪੈਰ ਰੱਖਿਆ, ਤੇ ਬਟੂਆਂ ਚੋਂ ਪੈਸੇ ਸਾਡੇ ਮੁੱਕੇ ਨਹੀਂ ਕਦੇ।